ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਖਾਲਸਾ ਸਾਜਨਾ ਦਿਵਸ ਹੈ ਔਰ ਇਸ ਮਹਾਨ ਖਾਲਸਾ ਸਾਜਨਾ ਦਿਵਸ ਪਰਵ ਦੀਆਂ ਸਮੁੱਚੀ ਗੁਰੂ ਖਾਲਸਾ ਪੰਥ ਨੂੰ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਨੂੰ ਬਹੁਤ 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 ਵਧਾਈਆਂ ਅੱਜ ਦੇ ਦਿਨ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਤੱਕ ਸ੍ਰੀ ਕਿਸ਼ਗੜ੍ਹ ਸਾਹਿਬ ਦੇ ਮਹਾਨ ਅਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਖਾਲਸਾ ਦੀ ਸਿਰਜਣਾ ਕਰਕੇ ਸੰਸਾਰ ਦੇ ਵਿੱਚ ਮਹਾਨ ਇਨਕਲਾਬ ਲੈ ਕੇ ਆਂਦਾ ਔਰ ਇਨਕਲਾਬੀ ਕਦਮ ਚੁੱਕਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਪਿਆਰੇ ਸਹਿਬਾਨ ਨੂੰ ਖੰਡੇ ਬਾਟੇ ਦੀ ਪਹਲ ਚਕਾਈ ਫਿਰ ਪੰਜ ਪਿਆਰੇ ਸਹਿਬਾਨ ਪਾਸੋਂ ਆਪ ਖੰਡੇ ਬਾਟੇ ਦੀ ਪਹਲ ਛੱਕ ਕੇ ਸੰਸਾਰ ਦੇ ਵਿੱਚ ਇੱਕ ਬਿਹਤਰੀਨ ਲੋਕਤੰਤਰ ਦੀ ਨੀਂਵ ਰੱਖੀ। ਔਰ ਜੋ ਮਹਾਨ ਉਪਦੇਸ਼ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਦਿੱਤੇ ਕਿ ਅੱਜ ਤੋਂ ਖਾਲਸਾ ਪਰਮ ਦੇਖ ਤੋਂ ਨਿਆਰਾ ਰਹੇਗਾ ਖਾਲਸੇ ਦਾ ਜਾਤ ਗੋਤ ਵਰਨ ਕੁੱਲ ਸਭ ਨਸ਼ਟ ਸਭ ਇੱਕ ਸਮਾਨ ਗੁਰੂ ਕੇ ਸਿੱਖ ਗੁਰੂ ਕੇ ਪਾਈ ਗੁਰੂ ਕੇ ਸਿੱਖ ਹੋ ਕੇ ਸੰਸਾਰ ਦੇ ਵਿੱਚ ਵਿਚਰਨ ਕਰਨਗੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇਹਨਾਂ ਮਹਾਨ ਉਪਦੇਸ਼ਾਂ ਨੂੰ ਅੱਜ ਜੀਵਨ ਦਾ ਹਿੱਸਾ ਬਣਾਉਣ ਦੀ ਬਹੁਤ ਵੱਡੀ ਜ਼ਰੂਰਤ ਹੈ ਅੱਜ ਵੀ ਸਾਰਥਕ ਨੇ ਗੁਰਬਾਣੀ ਦਾ ਮਹਾਨ ਉਪਦੇਸ਼ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨੇ ਸਾਰਥਕ ਹੀ ਰਹਿਣਾ ਜੋ ਸੰਸਾਰ ਦੇ ਵਿੱਚ ਅੱਜ ਅਸੀਂ ਅਫਰਾ ਤਫਰੀਦਾ ਮਾਹੌਲ ਦੇਖਦੇ ਆਂ ਬੇਚੈਨੀ ਦਾ ਆਲਮ ਦੇਖਦੇ ਆਂ ਈਰਖਾ ਨਫ਼ਰਤ ਦਾ ਬਹੁਤ ਵੱਡਾ ਜਿਹੜਾ ਹੈ ਉਹ ਬਾਹਰ ਦੇਖਦੇ ਆਂ ਇਹਦਾ ਇਹੋ ਕਾਰਨ ਹੈ ਕਿ ਅਸੀਂ ਜੋ ਮਾਨਵ ਪੱਖੀ ਧਰਮ ਦੇ ਅਸੂਲ ਧਰਮ ਦੇ ਸਿਧਾਂਤ ਉਹਨਾਂ ਤੋਂ ਅਸੀਂ ਦੂਰ ਜਾ ਚੁੱਕੇ ਆਂ ਔਰ ਗੁਰਬਾਣੀ ਦਾ ਫਲਸਫਾ ਸਮੁੱਚੀ ਮਨੁੱਖਤਾ ਨੂੰ ਆਪਣੇ ਕਲਾਵੇ ਦੇ ਵਿੱਚ ਲੈਂਦਾ ਅੱਜ ਸਮੁੱਚੀ ਗੁਰਬਾਣੀ ਦੇ ਮਹਾਨ ਉਪਦੇਸ਼ਾਂ ਨੂੰ ਆਪਣੇ ਜੀਵਨ ਦਾ ਹਿੱਸਾ ਬਣਾਉਣ ਦੀ ਸਭ ਤੋਂ ਵੱਡੀ ਜ਼ਰੂਰਤ ਹੈ ਜੇ ਅਸੀਂ ਨਵੇਂ ਯੁੱਗ ਦੇ ਹਾਨੀ ਬਣਨਾ ਹੈ ਜੇ ਅਸੀਂ ਸੰਸਾਰ ਦੇ ਵਿੱਚ ਆਪ ਤੇ ਆਪਣੀਆਂ ਨਸਲਾਂ ਦੀ ਉન્નਤੀ ਲਈ ਰਸਤੇ ਖੋਲਣੇ ਹਨ ਤਾਂ ਸਾਨੂੰ ਗੁਰਬਾਣੀ ਦਾ ਜਿਹੜਾ ਉਪਦੇਸ਼ ਹੈ ਗੁਰਬਾਣੀ ਦੇ ਜਿਹੜੇ ਸੰਕਲਪ ਹੈ ਉਹਨਾਂ ਨੂੰ ਸਮਝਣਾ ਪਵੇਗਾ ਉਹਨਾਂ ਨੂੰ ਧਾਰਨਾ ਪਵੇਗਾ ਮੈਂ ਇੱਕ ਵਾਰੀ ਫੇਰ ਖਾਲਸਾ ਸਾਜਣਾ ਦਿਵਸ ਦੀਆਂ ਸਮੂਹ ਗੁਰੂ ਨਾਨਕ ਨਾਮਲੇਵਾ ਸਿੱਖ ਸੰਗਤਾਂ ਨੂੰ ਬਹੁਤ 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 ਵਧਾਈ ਦਿਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ